ਬੂਟਿਆਂ ਦੇ ਨੁਕਸਾਨ ਸੰਬੰਧੀ ਉਲਾਂਭਾ ਦੇਣਾ ਪਿਆ ਮਹਿੰਗਾ, ਡਾਕਟਰਾਂ ਨੂੰ ਕੁੱਟਮਾਰ ਦੌਰਾਨ ਜ਼ਖਮੀ ਹੋਏ ਵਿਅਕਤੀ ਦੀਆਂ ਕੱਟਣੀਆਂ ਪਈਆਂ ਦੋਵੇਂ ਲੱਤਾਂ। ਬੱਕਰੀਆਂ ਗਾਵਾਂ ਵੱਲੋਂ ਬੂਟਿਆਂ ਨੂੰ ਨੁਕਸਾਨ ਪਹੁੰਚਾਉਣ ਦਾ ਉਲਾਂਭਾ ਦੇਣਾ ਇੱਕ ਵਿਅਕਤੀ ਨੂੰ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਮੁਲਜ਼ਮਾਂ ਵੱਲੋਂ ਕੀਤੀ ਗਈ ਕੁੱਟਮਾਰ ਦੌਰਾਨ ਜ਼ਖਮੀ ਹੋਏ ਦੀ ਵਿਅਕਤੀ ਦੀਆਂ ਦੋਨੇ ਲੱਤਾਂ ਇਲਾਜ ਦੌਰਾਨ ਡਾਕਟਰਾਂ ਨੂੰ ਖੇਡ ਕੱਟਣੀਆਂ ਪੈ ਗਈਆਂ। ਇਸ ਸੰਬੰਧੀ ਥਾਣਾ ਸਿਟੀ ਪੱਟੀ ਦੀ ਪੁਲਿਸ ਨੇ ਪੰਜ ਵਿਅਕਤੀਆਂ ਨੂੰ ਨਾਮਜ਼ਦ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਰਣਜੀਤ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਲੋਹਕਾ ਨੇ ਥਾਣਾ ਸਿਟੀ ਪੱਟੀ ਦੀ ਪੁਲਿਸ ਨੂੰ ਦਿੱਤੀ ਬਿਆਨਾਂ 'ਚ ਦੱਸਿਆ ਕਿ ਬੀਤੀ ਅਠਾਈ ਅਗਸਤ ਦੀ ਰਾਤ ਕਰੀਬ ਅੱਠ ਵਜੇ ਜਦੋਂ ਉਹ ਅਤੇ ਉਸ ਦਾ ਚਾਚਾ ਬਲਵੰਤ ਸਿੰਘ ਪੁੱਤਰ ਗੁਰਚਰਨ ਸਿੰਘ ਆਪਣੇ ਆਪਣੇ ਸਾਈਕਲਾਂ ਤੇ ਬਾਬਾ ਮੱਖਣੀ ਰਾਮ ਦੀ ਜਗ੍ਹਾ ਤੇ ਮੱਥਾ ਟੇਕਣ ਗਏ ਸੀ, ਜਿੱਥੇ ਉਸਨੇ ਵੇਖਿਆ ਕਿ ਉਸ ਵੱਲੋਂ ਲਗਾਏ ਹੋਏ ਬੂਟਿਆਂ ਨੂੰ ਨੁਕਸਾਨ ਕੀਤਾ ਜਾ ਰਿਹਾ ਹੈ। ਉਸਨੇ ਜਗ੍ਹਾ ਦੇ ਨੇੜੇ ਲੱਗਦੇ ਘਰਾਂ ਵਾਲੇ ਕੁਲਦੀਪ ਸਿੰਘ, ਜਗਦੀਪ ਸਿੰਘ ਪੁੱਤਰਾਨ ਅਜੀਤ ਸਿੰਘ ਨੂੰ ਉਸ ਦੇ ਉਲਾਂਭਾ ਦਿੱਤਾ ਕਿ ਤੁਹਾਡੇ ਡੰਗਰਾਂ ਤੇ ਬੱਕਰੀਆਂ ਨੇ ਮੇਰੇ ਲਾਏ ਹੋਏ ਬੂਟਿਆਂ ਦਾ ਨੁਕਸਾਨ ਕਰ ਦਿੱਤਾ ਹੈ, ਜੋ ਉਸ ਨੂੰ ਗਾਲੀ ਗਲੋਚ ਕਰਦੇ ਹੋਏ ਆਪਣੇ ਵੱਲੋਂ ਘਰਾਂ ਨੂੰ ਚਲੇ ਗਏ। ਜਦੋਂ ਆਪਣੇ ਚਾਚੇ ਸਮੇਤ ਸਾਈਕਲਾਂ ਉੱਪਰ ਸਵਾਰ ਹੋ ਕੇ ਵਾਪਸ ਆਪਣੇ ਘਰ ਆਉਣ ਲੱਗੇ ਤਾਂ ਰਸਤੇ 'ਚ ਦੋਸ਼ੀਆਂ ਨੇ ਉਸ ਨੂੰ ਘੇਰ ਲਿਆ ਅਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਦਾ ਚਾਚੇ ਬਲਵੰਤ ਸਿੰਘ ਡਰਦਾ ਮਾਰਾ ਆਪਣੇ ਸਾਈਕਲ ਤੋਂ ਉੱਥੋਂ ਭੱਜ ਗਿਆ, ਪਰ ਦੋਸ਼ੀਆਂ ਨੇ ਉਸ ਨੂੰ ਲੱਤਾਂ ਬਾਹਾਂ ਤੋਂ ਫੜ ਕੇ ਮੂੰਹ ਕੇ ਧੋ ਕੇ ਆਪਣੇ ਘਰ ਲੈ ਗਏ, ਜਿੱਥੇ ਜੋਬਨਪ੍ਰੀਤ ਸਿੰਘ ਅਤੇ ਹਰਮਨਪ੍ਰੀਤ ਸਿੰਘ ਨੇ ਉਸ ਨੂੰ ਬਾਹਾਂ ਤੋਂ ਫੜ ਲਿਆ ਅਤੇ ਬਾਕੀ ਤਿੰਨਾਂ ਵਿਅਕਤੀਆਂ ਨੇ ਆਪਣੇ ਆਪਣੇ ਦਸਤੀ ਹਥਿਆਰਾਂ ਨਾਲ ਉਸ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਉਸ ਉੱਪਰ ਲਗਾਤਾਰ ਵਾਰ ਕੀਤੇ ਅਤੇ ਉਹ ਬੇਹੋਸ਼ ਹੋ ਗਿਆ। ਉਸ ਦਾ ਚਾਚਾ ਬਲਵੰਤ ਸਿੰਘ ਆਪਣੇ ਨਾਲ ਹੋਰ ਪਿੰਡ ਵਾਸੀਆਂ ਨੂੰ ਲੈ ਕੇ ਉਸ ਦੀ ਭਾਲ ਕਰਦੇ ਹੋਏ ਅਤੇ ਉਸ ਨੂੰ ਬੇਹੋਸ਼ ਪਏ ਨੂੰ ਰੇਲਵੇ ਲਾਈਨ ਨਜ਼ਦੀਕ ਲੋਹਕਾ ਤੋਂ ਚੁੱਕ ਕੇ ਸਿਵਲ ਹਸਪਤਾਲ ਤਰਨਤਾਰਨ ਲੈ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਰੈਫਰ ਕਰ ਦਿੱਤਾ। ਹਾਲਤ ਜ਼ਿਆਦਾ ਗੰਭੀਰ ਹੋਣ ਕਰਕੇ ਉਸ ਨੂੰ ਅੰਮ੍ਰਿਤਸਰ ਦੇ ਇੱਕ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਉਸ ਦਾ ਇਲਾਜ ਚੱਲਦਾ ਰਿਹਾ। ਜਦੋਂ ਉਹ ਇਲਾਜ ਦੌਰਾਨ ਹੋਸ਼ 'ਚ ਆਇਆ ਤਾਂ ਉਸਨੇ ਵੇਖਿਆ ਕਿ ਉਸ ਦੀਆਂ ਲੱਤਾਂ ਉੱਪਰ ਜ਼ਿਆਦਾ ਸੱਟਾਂ ਹੋਣ ਕਰਕੇ ਡਾਕਟਰ ਸਾਹਿਬ ਨੇ ਦੌਰਾਨੇ ਇਲਾਜ ਉਸ ਦੀਆਂ ਦੋਨੋਂ ਲੱਤਾਂ ਕੱਟ ਦਿੱਤੀਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਪਰਮਜੀਤ ਸਿੰਘ ਨੇ ਦੱਸਿਆ ਕਿ ਥਾਣਾ ਸਿਟੀ ਪੱਟੀ ਵਿਖੇ ਜਗਦੀਪ ਸਰਦਾਰ ਮਲਕੀਤ ਸਿੰਘ ਪੁੱਤਰਾਨ ਅਜੀਤ ਸਿੰਘ, ਜੋਬਨਪ੍ਰੀਤ ਸਿੰਘ ਅਤੇ ਹਰਮਨਪ੍ਰੀਤ ਸਿੰਘ ਪੁੱਤਰਾਨ ਮਲਕੀਤ ਸਿੰਘ ਵਾਸੀਆਨ ਲੋਹਕਾ ਦੇ ਖਿਲਾਫ ਪਰਚਾ ਦਰਜ ਕਰਦੇ ਹੋਏ ਗ੍ਰਿਫਤਾਰੀ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਡਾਕਟਰਾਂ ਵੱਲੋਂ ਤੁਹਾਡੀਆਂ ਲੱਤਾਂ ਕੱਟਣੀਆਂ ਪਈਆਂ, ਕੀ ਸਾਰਾ ਮਸਲਾ?
ਇਹ ਮਸਲਾ ਜੀ ਸਾਡੇ ਪਿੰਡ ਲੋਹਕਾ ਜੀ, ਇਹ ਡੇਰਾ ਪੈਂਦਾ ਬਾਬੇ ਮਣੀ ਰਾਮ ਦਾ, ਉੱਥੇ ਬੂਟੇ ਲਾਏ ਗਏ ਅਤੇ ਲਾਗੇ ਗੁਆਂਢੀ ਆ ਕੁਲਦੀਪ ਸਿੰਘ, ਲਾਡੀ ਉਹਦਾ ਭਰਾ, ਇੱਕ ਉਹਦਾ ਭਰਾ ਗੁੱਗੀ, ਤਿੰਨ ਬੰਦੇ, ਇਹ ਭਰਾ, ਦੋ ਉਹਨਾਂ ਦੇ ਮੁੰਡੇ। ਇਹਨਾਂ ਨੂੰ ਅੱਗੇ ਬੜੀ ਵਾਰ ਉਲਾਂਭਾ ਦਿੱਤਾ ਵੀ ਡੰਗਰ ਨਾ ਛੱਡਿਆ ਕਰੋ, ਗੁਰਦੁਆਰੇ ਉਜਾੜਾ ਕਰਦੇ ਆ, ਨਾਲੇ ਵੀ ਜਿੱਥੇ ਮਰਜ਼ੀ ਮੂਤ ਦਿੰਦੇ, ਜਿੱਥੇ ਮਰਜ਼ੀ ਗੁਰਦੁਆਰੇ ਸਫਾਈ ਆਪਾਂ ਕਰਨੀ ਕਿ ਗੰਦ ਪਾਉਣਾ, ਪਰ ਨਹੀਂ ਇਹਨਾਂ ਸਮਝਦੇ। ਉੱਦਣ ਵੀ ਇਹ ਉਸੇ ਗੱਲ ਤੋਂ ਬਹਿਸ ਹੁੰਦੀ ਹੁੰਦੀ ਮੇਰੇ ਨਾਲ ਹੱਥੋਂ ਪਾਈ, ਮੈਂ ਇਕੱਲਾ ਹਾਂ, ਹੱਥੋਂ ਪਾਈ ਕੁੱਟਦੇ ਕੁੱਟਦੇ ਮੈਨੂੰ ਘਰੇ ਲੈ ਗਏ। ਆਂਦੇ ਤੂੰ ਅੱਗੇ ਵੀ ਪਿੰਡ 'ਚ ਸਾਡਾ ਕਿਹਾ ਵਾ ਲੋਕਾਂ ਨੂੰ ਵੀ ਆਹ ਚੱਕਰ ਹੈ ਇੱਦਾਂ, ਤੂੰ ਸਾਡੀ ਬਦਨਾਮੀ ਕਰਦਾ ਵਾ, ਪਰ ਅੱਜ ਤੈਨੂੰ ਛੱਡਣਾ ਨਹੀਂ ਅਸੀਂ। ਮੈਂ ਕੁੱਟਦੇ ਕੁੱਟਦੇ ਘਰੇ ਲੈ ਗਏ ਆ। ਘਰੇ ਖੜ੍ਹ ਕੇ ਅਤੇ ਮੈਨੂੰ ਤਲਵਾਰ ਦੇ ਨਾਲ ਆਹ ਹਮਲਾ ਕੀਤਾ। ਮੇਰੇ ਨਾਲ ਦਾਤਰ ਸੀ ਇੱਕ, ਇੱਕ ਮੇਰੇ ਆਹ ਗੋਡੇ 'ਤੇ ਮਾਰਿਆ, ਉੱਥੇ ਟਾਂਕੇ ਲੱਗੇ। ਮੁੜ ਕੇ ਮੇਰੇ ਥੱਲੇ ਲ- ਲੱਤਾਂ 'ਤੇ ਦੋ ਮਾਰੇ। ਉਹ ਤੋਂ ਬਾਅਦ 'ਚ ਮੈਂ ਬੇਹੋਸ਼ ਹੋ ਗਿਆ। ਬਾਅਦ 'ਚ ਮੈਨੂੰ ਕੋਈ ਪਤਾ ਨਹੀਂ ਕੀ ਹੋਇਆ ਮੇਰੇ ਨਾਲ ਕੀ ਨਹੀਂ। ਬਾਅਦ 'ਚ ਮੈਨੂੰ ਘਰਦਿਆਂ ਰੇਲਵੇ ਲਾਈਨ ਤੋਂ ਚੱਕਿਆ।
ਆਖਿਰ ਉਹਨਾਂ ਵੱਲੋਂ ਰੇਲਵੇ ਲਾਈਨ ਤੇ ਤੁਹਾਨੂੰ ਬਾਅਦ 'ਚ ਸੁੱਟ ਦਿੱਤਾ ਗਿਆ, ਕੀ ਕਾਰਨ ਜਿਹੜਾ ਤੁਹਾਨੂੰ ਮੁੜ ਕੇ ਰੇਲਵੇ ਲਾਈਨ ਤੇ ਸੁੱਟਿਆ ਗਿਆ ਉਹਨਾਂ ਵੱਲੋਂ?
ਉਹਨਾਂ ਦਾ ਕਾਰਨ ਸੀ ਰੇਲਵੇ ਦਾ ਨਾਂ ਲੱਗ ਜੂਗਾ ਵੀ ਰੇਲ ਦੇ ਥੱਲੇ ਆਇਆ, ਅਸੀਂ ਬਚ ਸਕੀਏ। ਪਰ ਉਹ ਮਹਾਰਾਜ ਦੇ ਜਿਹੜੀ ਜਗ੍ਹਾ ਬਹੁਤ ਸਖਤ ਆ, ਉਹਨੇ ਮਹਾਰਾਜ ਨੇ ਬਚਾਇਆ ਹੱਥ ਦੇ ਕੇ।
ਤੇ ਬਾਈ ਬਾਈ ਜੀ, ਅਹ ਵਿਆਹੇ ਹੋਏ ਹੋ, ਕਿੰਨੇ ਧੀਆਂ ਪੁੱਤ ਤੁਹਾਡੇ?
ਦੋ ਬੱਚੇ ਮੇਰੇ, ਇੱਕ ਲੜਕੀ ਇੱਕ ਲੜਕਾ ਹੈ।
ਕਮਾਈ ਦਾ ਸਾਧਨ ਕੀ ਹੈਗਾ ਹੈਗਾ ਕੋਈ ਜਾਂ?
ਕਮਾਈ ਦਾ ਸਾਧਨ ਜੀ ਦ- ਪੈਲੀ ਥੋੜ੍ਹੀ ਜਿਹੀ ਪੈਲੀ ਆ, ਕਮਾਈ ਦਾ ਸਾਧਨ ਕੋਈ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਮੈਂ ਇਹੋ ਕਰਦਾ, ਮੈਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਮ ਆਪਣਾ?
ਕਵਲਜੀਤ ਕੌਰ।
ਕਵਲਜੀਤ ਕੌਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਪਤੀ ਦੇ ਨਾਲ ਕੁੱਟਮਾਰ ਕੀਤੀ ਗਈ ਲੋਕਾਂ ਵੱਲੋਂ ਤਾਂ ਉਹਨਾਂ ਨੂੰ ਅਪਾਹਜ ਕਰ ਦਿੱਤਾ ਗਿਆ?
ਸਰ, ਉਹਨਾਂ ਨੇ ਬਹੁਤ ਮਾੜਾ ਕੀਤਾ ਸਾਡੇ ਨਾਲ। ਸਰ, ਇੱਦਾਂ ਕਰਨਾ ਨਹੀਂ ਚਾਹੀਦਾ ਸਰ। ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨਾ ਵੱਡਾ ਹਾਦਸਾ ਨਹੀਂ ਕਰਨਾ ਚਾਹੀਦਾ ਸਰ ਉਹਨਾਂ ਨੂੰ। ਮਤਲਬ ਕਿ ਅਸੀਂ ਸਰ ਇਹੋ ਮੰਗ ਕਰਦੇ ਹਾਂ ਕਿ ਜਿ ਜੇ ਉਹਨਾਂ ਨੇ ਸਾਡੇ ਨਾਲ ਕੀਤਾ ਤਾਂ ਦੋਸ਼ੀਆਂ ਨੂੰ ਉਹਨਾਂ ਨੂੰ ਸਜ਼ਾ ਮਿਲੇ, ਸਾਡੇ ਵੱਲੋਂ ਸਜ਼ਾ ਦੇਣੀ ਚਾਹੀਦੀ ਸਰਕਾਰ ਨੂੰ। ਅਤੇ ਗਾੜੀ ਸਰ ਸਾਡਾ ਤਾਂ ਇੱਕ ਹਿਸਾਬ ਦਾ ਸਾਧਨ ਹੀ ਸਾਰਾ ਬੰਦ ਹੋ ਗਿਆ ਵਾ ਕਿ ਅਸੀਂ ਇਹਦੇ ਇਹਦੇ ਸਿਰ 'ਤੇ ਹੀ ਸਰ ਕਿ ਇਹੋ ਉਪਾਅ ਹੋ ਗਏ ਸਾਰੀ ਉਮਰ ਲਈ। ਸਰ, ਛੋਟੇ ਛੋਟੇ ਮੇਰੇ ਬੱਚੇ ਆ ਸਰ, ਕਿੱਦਾਂ ਪਾਲ ਪੋਸ।
ਸਰਪੰਚ ਕੀ ਕੰਮ ਕਾਰ ਕਰਦੇ ਸੀ ਵੀਰ?
ਸਰ, ਟਰੱਕ ਡਰਾਈਵਰ ਸੀਗੇ।
ਠੀਕ ਹੈ ਜੀ, ਕਿੰਨੇ ਬੱਚੇ ਤੁਹਾਡੇ?
ਸਰ, ਇੱਕ ਗੁੱਡੀ, ਇੱਕ ਕਾਕਾ ਹੈ।
ਕੀ ਮੰਗ ਕਰਦੇ ਹੋ ਸਰਕਾਰ ਪਾਸ?
ਸਰ, ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਜ਼ਾ ਚਾਹੀਦੀ ਆ।
ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਨੌਜਵਾਨ ਦੀਆਂ ਅ, ਲੱਤਾਂ ਕੱਟਣੀਆਂ ਪਈਆਂ ਪਿੰਡ ਲੋਹਕਾ ਦਾ, ਕੀ ਸੀ ਸਾਰਾ ਮਾਮਲਾ, ਕੀ ਹੁਣ ਤੱਕ ਦੀ ਪੁਲਿਸ ਦੀ ਕਾਰਵਾਈ ਕੀ ਹੈਗੀ ਉਹਦੇ ਰਿਗਾਰਡਿੰਗ?
ਇਹ ਜੀ ਰਣਜੀਤ ਸਿੰਘ ਸਾਨੂੰ ਮੁਖਤਾਰ ਸਿੰਘ ਨੇ ਸਾਨੂੰ ਬਿਆਨ ਕਲਮਬੰਦ ਕਰਵਾਏ ਆ ਕਿ ਅਠਾਈ ਅੱਠ ਵੀਹ ਸੌ ਚੌਵੀ ਨੂੰ ਰਾਤੀ ਕਰੀਬ ਅੱਠ ਵਜੇ ਉਹਦੇ ਨਾਲ ਉਹਦਾ ਝਗੜਾ ਹੋਇਆ ਪੰਜ ਵਿਅਕਤੀਆਂ ਨਾਲ, ਕੁਲਦੀਪ ਸਿੰਘ, ਮਲਕੀਤ ਸਿੰਘ, ਜਗਦੀਪ ਸਿੰਘ, ਪੁੱਤਰਾਨਜੀਤ ਸਿੰਘ ਅਤੇ ਹਰਮਨਪ੍ਰੀਤ ਸਿੰਘ, ਜੋਬਨਪ੍ਰੀਤ ਸਿੰਘ ਸਨ of Malkit Singh. ਇਹਨਾਂ ਨੇ ਸੱਟਾਂ ਮਾਰੀਆਂ ਵਾ ਤੇ ਇਹਦਾ ਆਪਾਂ ਮੁਕੱਦਮਾ ਦਰਜ ਕਰ ਲਿਆ ਜੀ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਜੇਲ੍ਹ ਭੇਜਿਆ ਜਾਊ।